ਦੋਸਤੋ, Dil Dar Bande channel ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਜਿਹੜੇ ਭਰਾਵਾਂ ਨੇ ਹਜੇ ਤੀਕਰ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਤੁਹਾਡੇ ਤੱਕ ਚੰਗੇ ਚੰਗੇ ਸਟੱਡ ਫਾਰਮਾਂ ਦੀਆਂ ਤੇ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਆਉਂਦੀਆਂ ਰਹਿਣ, ਮਿਲਦੀਆਂ ਰਹਿਣ ਤੇ ਹਰ ਇੱਕ ਮੇਲੇ ਦੀ ਤੁਹਾਨੂੰ ਆਪਾਂ ਅਪਡੇਟ ਲੈ ਕੇ ਆਉਣੇ ਹੁੰਦੇ ਆ। ਤੇ ਅੱਜ ਵਾਲੀ ਵੀਡੀਓ 'ਚ ਦੋ ਨੁਕਰੀਆਂ ਘੋੜੀਆਂ ਸੇਲ ਆ ਤੇ ਮਾਲਕ ਨਾਲ ਕਰਦੇ ਆ ਸਾਰੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਸਭ ਤੋਂ ਪਹਿਲਾਂ ਆਪਣੀ ਇਸ ਨੁਕਰੀ ਘੋੜੀ ਬਾਰੇ ਦੱਸੋ, ਇਹਦੀ ਡਿਟੇਲ ਦਿਓ।
ਇਹ ਘੋੜੀ ਜੀ ਪਿਆਰਾ ਸਿੰਘ ਹੈ ਨਾ ਟਿੱਬੀ ਵਾਲਾ, ਉਸ ਘੋੜੇ ਬਾਦਲ ਦੀ ਬੱਚੀ ਹੈ ਸੀ।
ਅੱਛਾ,
ਇਹ ਹਾਂ ਟਿੱਬੀ ਵਾਲਾ ਬਾਦਲ, ਹਾਂ ਉਸ ਦੀ ਬੱਚੀ ਹੈ।
ਪਿਆਰਾ ਸਿੰਘ ਜਿਹੜਾ ਟਿੱਬੀ ਵਾਲਾ, ਉਹਦੇ ਕੋਲੇ ਘੋੜਾ ਬਾਦਲ, ਬਾਦਲ ਬਾਦਲ ਦੀ ਬੱਚੀ ਹੈ,
ਇਹ 40 ਮਹੀਨੇ ਦੀ ਹੋ ਗਈ ਬੱਚੀ।
40 ਮਹੀਨਿਆਂ ਦੀ ਬੱਚੀ ਹੈ।
ਹਾਂ,
ਠੀਕ ਆ।
ਇਸ
ਤੇ ਹੁਣ ਇਹ ਮੌਕੇ ਦੀ ਕਿਵੇਂ ਆ?
ਮੌਕੇ ਦੀ ਅਬੇ ਹਿੱਟ 'ਚ ਆਈ ਹੋਈ ਹੈ, ਘੋੜਾ ਦਿਖਾਵਾਂਗੇ ਅਬ।
ਅੱਛਾ, ਹੁਣ ਮੌਕੇ ਦੀ ਖਾਲੀ ਹੈ।
ਉਹ ਖਾਲੀ ਹੈ ਵੈਸੇ, ਖਾਲੀ ਹੈ।
ਠੀਕ ਆ, ਠੀਕ ਆ। ਤੇ ਸਵਾਰੀ ਸੂਰੀ ਤੇ
ਸਵਾਰੀ ਨਹੀਂ, ਲਾਦੂ ਹੈ, ਕੱਢੀ ਨਹੀਂ ਸਵਾਰੀ, ਨਹੀਂ ਨਹੀਂ।
ਲਾਈ ਨਹੀਂ ਹਜੇ? ਠੀਕ ਆ। ਤੇ ਕਿੰਨੇ ਦੀ ਛੱਡ ਦੇਗਾ ਭਰਾ ਇਹ?
ਹਾਂ,
ਕਿੰਨੇ ਤੱਕ ਛੱਡ ਦੇਗਾ ਇਹਦੀ ਡਿਮਾਂਡ?
ਡਿਮਾਂਡ 6 ਲੱਖ ਰੁਪਏ ਹੈ ਜੀ, 6 ਲੱਖ ਰੁਪਏ।
6 ਲੱਖ। ਠੀਕ ਆ, ਠੀਕ ਆ। 6 ਲੱਖ ਮਿੱਤਰੋ ਡਿਮਾਂਡ ਕਰਦਾ ਬਾਈ। ਬਾਕੀ ਤੁਸੀਂ ਕਰ ਲਿਓ ਸੰਪਰਕ ਜੇ ਕਿਸੇ ਦੇ ਪਸੰਦ ਆਉਂਦੀ ਹੈ ਘੋੜੀ। ਤੇ ਇਹ ਤੋਂ ਇਲਾਵਾ ਇੱਕ ਹੋਰ ਆ ਨੁਕਰੀ, ਇਹਦੇ ਬਾਰੇ ਦੱਸ ਬਾਈ।
ਇਹ ਸੂਰੇ ਵਾਲੇ ਲਾਈਨ 'ਚ ਇੱਕ ਘੋੜੀ ਹੈ, ਸੂਰੇ ਵਾਲੇ ਲਾਈਨ 'ਚ।
ਕਿਹੜੀ? ਸੂਰੇ ਵਾਲੇ ਦੀ? ਠੀਕ ਆ। ਇਹਨੂੰ ਆਏ ਨੂੰ ਘੁਮਾਈ ਮਾੜੀ ਜੀ।
ਹਟ।
ਚੱਲ ਨਹੀਂ, ਆਈਂ ਖੜੀ ਰਹਿਣ ਦੇ, ਇੱਥੇ ਖੜੀ ਰਹਿਣ ਦੇ। ਤੇ ਦੂਜਾ ਨਹੀਂ, ਇਹ ਕਿੰਨੇ ਉਮਰ ਦੀ ਹੋ ਗਈ?
ਇਹ 6-7 ਸਾਲ ਦੀ ਹੋ ਗਈ।
ਠੀਕ ਆ, 6-7 ਸਾਲ ਦੀ ਹੋ ਗਈ ਹੈ। ਤੇ ਬਾਲ ਭੌਰੀਆਂ ਦੀਆਂ ਦੋਵੇਂ ਸਾਫ਼ ਆ?
ਬਾਲ ਭੌਰਿਆ ਦੀ ਬਿਲਕੁਲ ਸਾਫ਼ ਹੈ ਜੀ।
ਠੀਕ ਆ।
ਇਸ ਘੋੜੀ ਦਾ ਬੱਚਾ 2022 ਤੇ ਹਨੂੰਮਾਨਗੜ੍ਹ 'ਚ ਮੇਲੇ 'ਚ ਆਇਆ ਛਠੇ ਨੰਬਰ 'ਚ ਆਏ ਦਾ।
ਕਿਹੜੀ ਦਾ ਇਹਦਾ?
ਉਹ ਪਿਆਰਾ ਸਿੰਘ ਬਾਦਲ, ਉਹ ਪਿਆਰਾ ਸਿੰਘ ਟਿੱਬੀ ਵਾਲੇ ਦਾ।
ਠੀਕ ਆ। ਤੇ ਇਹ ਕਰਾਉਂਦੀ ਹੈਗੀ ਸਵਾਰੀ?
हाँ, ये सवारी नाच सब कुछ है इसके अंदर डाला हुआ है, चाल नाच सब कुछ है।
ਠੀਕ, ਠੀਕ ਆ, ਠੀਕ। ਤੇ ਹੁਣ ਇਹ ਕਿਵੇਂ ਆ ਮੌਕੇ ਦੀ?
मौके दी ये खाली है।
ਖਾਲੀ ਹੈ ਦੋਨੀ ਹੈ।
हाँ, अभी ये ब्याही नहीं होया, ਸੂਈ ਨੂੰ ਇਹਨੂੰ 5-6 ਮਹੀਨੇ।
ਠੀਕ ਆ, ਠੀਕ ਆ, ਠੀਕ। ਤੇ ਇਹਦੀ ਕੀ ਡਿਮਾਂਡ ਕਰਦਾ ਭਰਾ?
ਇਹਦੀ 5 ਲੱਖ ਰੁਪਏ ਹੈ ਜੀ, 5 ਲੱਖ ਰੁਪਏ।
ਹੈਂ? ਠੀਕ ਹੈ। ਤੇ ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਬੋਲ।
ਮੇਰਾ ਐਡਰੈਸ ਹੈ ਜੀ, ਗਾਂਵ ਗੰਦੇਲੀ ਹੈ, ਤਹਿਸੀਲ ਰਾਵਸਲ ਹੈ, ਜ਼ਿਲ੍ਹਾ ਹਨੂੰਮਾਨਗੜ੍ਹ ਹੈ।
ਤੇ ਫੋਨ ਨੰਬਰ ਜੀ?
6378573097।
ਇੱਕ ਵਾਰੀ ਫੇਰ ਉੱਚੀ ਦੇਣੇ ਬੋਲਦੇ ਥੋੜਾ ਜਿਹਾ ਨੰਬਰ।
6378573097।
ਠੀਕ ਆ ਜੀ। ਲਓ ਮਿੱਤਰੋ, ਇਸ ਨੰਬਰ ਤੇ ਕਰ ਲਿਓ ਸੰਪਰਕ। ਦੋਹੇ ਜਾਨਵਰ ਤੁਹਾਨੂੰ ਦਿਖਾਤੇ, ਨੁਕਰੇ ਜਾਨਵਰ ਆ, ਤੇ ਕਰ ਲਿਓ ਭਰਾ ਨਾਲ ਸੰਪਰਕ। ਕਿਸੇ ਦੇ ਵੀ ਦੋਵਾਂ ਚੋਂ ਕੋਈ ਜਾਨਵਰ ਪਸੰਦ ਆਉਂਦਾ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਸੱਜਣੋ।